ਯਾਰ ਮੇਰਾ ਤਿਤਲੀਆਂ ਵਰਗਾ, ਕਦੀ ਇਸ ਫੁੱਲ ਤੇ ਕਦੀ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ, ਕਦੀ ਇਸ ਫੁੱਲ ਤੇ ਕਦੀ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ, ਯਾਰ ਮੇਰਾ ਤਿਤਲੀਆਂ ਵਰਗਾ, ਯਾਰ ਮੇਰਾ ਤਿਤਲੀਆਂ ਵਰਗਾ, ਯਾਰ ਮੇਰਾ ਤਿਤਲੀਆਂ ਵਰਗਾ। Thank you so much everyone for being. Bitti ਦੀ, ਨੂਰੀ ਦੀ, ਨੂਰੀ ਮਾਤਾ ਜੀ, ਬਿੱਟੀ ਮਾਤਾ ਜੀ, ਪੁਸ਼ਪਾ ਮਾਤਾ ਜੀ, ਆਸ਼ਾ ਮਾਤਾ ਜੀ, ਪਲਕੀ ਮਾਤਾ ਜੀ। ਚਲੋ ਸਾਰੇ ਵੱਡੇ ਆ ਮੇਰੇ, ਸੋ ਆ ਜਾਓ ਬੋਲੀਏ।
Hello hello.
ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਪਿਆਰ ਨਾਲ, ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ। ਔਰ ਕਿੰਨਾ ਅੱਛਾ ਮਾਹੌਲ ਹੈ। ਅਸੀਂ ਭਾਵੇਂ ਕਿਤੇ ਵੀ ਘੁੰਮੀ ਜਾਈਏ, ਪਰ ਜਦੋਂ ਸਾਰੇ ਇਕੱਠੇ ਹੁੰਦੇ ਨੇ ਤਾਂ ਇਹਦਾ ਕੋਈ ਬਦਲ ਨਹੀਂ ਇਸ ਟਾਈਮ ਦਾ। ਇੰਨਾ ਪਿਆਰ, ਨਿੱਘ ਇੱਕ ਦੂਸਰੇ ਤੋਂ ਮਿਲਦਾ ਹੈ। ਸੋ ਅਫਸਾਨਾ, ਆਪਾਂ ਨੂੰ ਪਤਾ ਹੀ ਹੈ, ਬੁਲੰਦੀਆਂ ਤੇ ਹੋਰ ਪਰਮਾਤਮਾ ਬਖਸ਼ਿਸ਼ ਕਰਨ। ਸਾਡੇ ਨੂਰੀ ਦੀਦੀ, ਜਿਨ੍ਹਾਂ ਦਾ ਕੋਈ ਬਦਲ ਨਹੀਂ ਹੈਗਾ, ਇੱਕੋ ਹੀ ਨੂਰੀ ਆਈ ਹੈ ਦੁਨੀਆ ਤੇ, ਮੁੜ ਕੇ ਨਹੀਂ ਆਉਣੀ। ਸੋ ਇਹਨਾਂ ਲਈ ਮੇਰੀਆਂ ਦੁਆਵਾਂ ਨੇ, ਕਿਉਂਕਿ ਮੈਨੂੰ ਲੱਗਦਾ ਮੈਂ ਜਦ ਦੀਆਂ ਅੱਖਾਂ ਖੋਲ੍ਹੀਆਂ ਉਦੋਂ ਦੀਆਂ ਇਹਨਾਂ ਨੂੰ ਦੇਖਦੀ, ਇੱਕ ਤਾਂ ਇਹ ਐਂ ਦਿਖਦੇ ਆ। ਤੇ ਦੂਸਰੀ ਗੱਲ ਕਿ ਬਹੁਤ ਕੁਝ ਸਿੱਖਿਆ ਸਰਦੂਲ ਭਾਜੀ ਤੋਂ। ਜਦੋਂ ਸਾਡੀ ਤਾਂ ਸ਼ੁਰੂਆਤ ਸੀ ਤੇ ਉਹਨਾਂ ਨੇ ਸਟੇਜ ਤੇ ਵੀ ਮੌਕਾ ਦਿੱਤਾ ਸੀ, ਮੈਂ ਇੱਕ ਅੱਧਾ ਗੀਤ ਉਹਨਾਂ ਦੀ ਸਟੇਜ ਤੇ ਗਾਉਂਦੀ ਹੁੰਦੀ ਸੀ ਜਦੋਂ ਸਾਰੰਗ ਹੋਣ ਵਾਲਾ ਸੀ। ਸੋ ਦੀਦੀ ਨੂੰ ਅਸੀਂ ਰੈਸਟ ਦਿੰਦੇ ਸੀ। ਬਹੁਤ ਹੀ ਪਿਆਰਾ ਇੱਕ ਰਿਸ਼ਤਾ ਹੈ ਇਸ ਪਰਿਵਾਰ ਨਾਲ, ਸਾਰੇ ਕਲਾਕਾਰਾਂ ਦਾ, ਸਾਰੀ ਦੁਨੀਆ ਦਾ, ਤੇ ਮੈਂ ਸਮਝਦੀ ਹਾਂ ਮੇਰਾ ਵੀ ਬਹੁਤ ਪਿਆਰਾ ਰਿਸ਼ਤਾ ਹੈ। ਪੁਸ਼ਪਾ ਮਾਤਾ ਜੀ ਨੇ ਸਾਨੂੰ, ਮੈਨੂੰ ਦੀਦੀ ਨੇ ਹੀ ਮਿਲਾਇਆ ਸੀ। ਦੀਦੀ ਨੇ ਕਿਹਾ ਤੁਹਾਨੂੰ ਐਸੇ ਬੰਦੇ ਮਿਲਾਉਣੇ ਹੈ ਬੇਟੀ, ਤੂੰ ਫਿਰ ਯਾਦ ਕਰੇਗੀ। ਸੋ ਬਾਕੀ ਧੀਆਂ ਦਾ ਅੱਜ ਤੁਸੀਂ ਦਾਨ ਕਰ ਰਹੇ ਹੋ, ਅਸੀਂ ਹਮੇਸ਼ਾ ਤੁਹਾਡੇ ਨਾਲ ਹਾਂ, ਜਿੰਨੇ ਜੋਗੇ ਵੀ ਹਾਂ। ਬਲਕਿ ਸਾਡੀ ਭੈਣ ਰਜੀਆ, ਇਹ ਸਾਰਾ ਖਾਨਦਾਨ ਹੀ ਇੰਨਾ ਸੋਹਣਾ ਗਾਉਂਦਾ, ਇਹਨਾਂ ਦੇ ਲੋਕ ਹੀ ਇੰਨਾ ਸੋਹਣਾ ਗਾਉਂਦੇ ਆ, ਤੇ ਮੈਂ ਨਾਲ ਨਾਲ ਲੱਗਦੀ ਰਹਿੰਦੀ ਵੀ ਥੋੜ੍ਹਾ ਜਿਹਾ ਅਸਰ ਹੁੰਦਾ ਰਹੇ।
ਸੋ ਮੈਂ ਕੋਸ਼ਿਸ਼ਾਂ ਜਾਰੀ ਨੇ, ਬਹੁਤ ਪਿਆਰ ਦਿੱਤਾ ਪੰਜਾਬੀਆਂ ਨੇ। ਸੋ ਅਸੀਂ ਇੱਕ ਗੀਤ ਬਣਾਇਆ ਦੇਸੀ ਜਿਹਾ, ਮੈਂ ਉਹ ਜ਼ਰੂਰ ਅਫਸਾਨਾ ਨੂੰ ਮੈਂ ਦੱਸ ਰਹੀ ਸੀਗੀ, ਅੱਜ ਹੀ ਅਸੀਂ ਮੈਨੂੰ ਲੱਗ ਰਿਹਾ ਕਿ YouTube ਤੇ ਆ ਜਾਏਗਾ ਉਹ ਗਾਣਾ। ਥੋੜ੍ਹੇ ਜਿਹੇ ਲਫ਼ਜ਼ ਸਾਰਿਆਂ ਨੂੰ ਵਧਾਈ ਦਿੰਦੇ ਹੋਏ, ਨਵੇਂ ਜਿਹੜੇ ਸਾਡੇ ਬੱਚੇ ਜਿਹੜਾ ਕਬੀਲਦਾਰੀ 'ਚ ਪੈਰ ਧਰ ਰਹੇ ਨੇ, ਉਹਨਾਂ ਦੀ ਦੁਆਵਾਂ। ਕਿਵੇਂ ਦੇਣਾ?
Hello, hello.
ਯਾਰ ਨੀਵਾਂ ਲੱਗ ਰਿਹਾ ਥੋੜ੍ਹਾ ਜਿਹਾ, ਥੋੜ੍ਹਾ ਉੱਚਾ ਕਰ ਲਈਏ। ਠੀਕ ਹੈ। ਏਰੀਏ ਚ ਕਹਿਣੇ ਉਹਨੂੰ ਸਾਰੇ ਬਾਦਸ਼ਾਹ, ਜਿਵੇਂ ਸਾਜ਼ ਸਾਹਮਣੇ ਬੈਠਿਆ ਸਾਡਾ ਜਵਾਈ, ਸਾਰੇ ਪਰ ਕਲਾਕਾਰਾਂ ਦਾ, ਤੇ ਸਾਜ਼ ਅੱਗੇ ਆ ਜਾਓ, ਕਿਉਂਕਿ ਘੈਂਟ ਮੁੰਡੇ ਲਈ ਗਾਣਾ ਹੈ ਇਹ, ਮੁੰਡਾ ਵੀ ਘੈਂਟ ਸਾਹਮਣੇ ਹੋ ਗਿਆ ਤਾਂ ਫਿਰ ਜਰਾ ਵਧੀਆ ਗਾਇਆ ਜਾਂਦਾ। ਏਰੀਏ ਚ ਕਹਿਣੇ ਉਹਨੂੰ ਸਾਰੇ ਬਾਦਸ਼ਾਹ, ਧੱਕ ਪਾਉਂਦੀ ਮੁੰਡੇ ਦੀ ਪਛਾਣ ਅੱਤ ਦੀ, ਸ਼ੌਂਕ ਨਾਲ ਘਰੇ ਰੱਖੀਆਂ ਨੇ ਗੱਡੀਆਂ, ਉਂਝ ਤਾਂ ਏ ਬੁਲਟ ਸਵਾਰੀ ਜੱਟ ਦੀ, ਕਰਦਾ ਸਲਾਮਾਂ ਉਹਨੂੰ ਜੱਗ ਖੜ ਕੇ, ਕਰਦਾ ਸਲਾਮਾਂ ਉਹਨੂੰ ਜੱਗ ਖੜ ਕੇ, ਮੁੱਛਾਂ ਐਵੇਂ ਤਾਂ ਨੀ ਝਾੜ ਰੱਖਦਾ, ਜੱਟੀ ਸੀਨੇ ਵਿੱਚ ਸ਼ੇਰ ਜਿੱਡਾ ਦਿਲ ਰੱਖਦੀ, ਮੇਰਾ ਜੱਟ ਮੇਰਾ ਜੱਟ ਮੇਰਾ ਜੱਟ ਹਥਿਆਰ ਰੱਖਦਾ, ਜੱਟੀ ਸੀਨੇ ਵਿੱਚ ਸ਼ੇਰ ਜਿੱਡਾ ਦਿਲ ਰੱਖਦੀ, ਮੇਰਾ ਜੱਟ ਹਥਿਆਰ ਰੱਖਦਾ। ਬੱਲੇ ਆ ਜਾਓ ਦੀਦੀ। ਹੋਏ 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 ਹੋਏ। ਇਹ ਸਾਡਾ ਸੱਭਿਆਚਾਰ ਹੈ ਕਿ ਪੰਜਾਬੀ ਕੁੜੀਆਂ ਬਹੁਤ ਦਲੇਰ ਹੁੰਦੀ ਹੈ, ਤੇ ਹਥਿਆਰ ਵੀ ਸਾਡੇ ਗੁਰੂ ਸਾਹਿਬ ਕਹਿ ਕੇ ਗਏ ਨੇ ਵੀ ਰੱਖਣਾ ਹੈ ਹਿਫਾਜ਼ਤ ਲਈ। ਕਿਉਂ ਜੀ? ਏਰੀਏ ਚ ਕਹਿਣੇ ਉਹਨੂੰ ਸਾਰੇ ਬਾਦਸ਼ਾਹ, ਧੱਕ ਪਾਉਂਦੀ ਮੁੰਡੇ ਦੀ ਪਛਾਣ ਅੱਤ ਦੀ, ਸ਼ੌਂਕ ਨਾਲ ਘਰੇ ਰੱਖੀਆਂ ਨੇ ਗੱਡੀਆਂ, ਹੁਣ ਤਾਂ ਏ ਬੁਲਟ ਸਵਾਰੀ ਜੱਟ ਦੀ, ਕਰਦਾ ਸਲਾਮਾਂ ਉਹਨੂੰ ਜੱਗ ਖੜ ਕੇ, ਕਰਦਾ ਸਲਾਮਾਂ ਉਹਨੂੰ ਜੱਗ ਖੜ ਕੇ, ਮੁੱਛਾਂ ਐਵੇਂ ਤਾਂ ਨੀ ਝਾੜ ਰੱਖਦਾ, ਜੱਟੀ ਸੀਨੇ ਵਿੱਚ ਸ਼ੇਰ ਜਿੱਡਾ ਦਿਲ ਰੱਖਦੀ, ਮੇਰਾ ਜੱਟ ਮੇਰਾ ਜੱਟ ਮੇਰਾ ਜੱਟ ਹਥਿਆਰ ਰੱਖਦਾ, ਹੋ ਜੱਟੀ ਸੀਨੇ ਵਿੱਚ ਸ਼ੇਰ ਜਿੱਡਾ ਦਿਲ ਰੱਖਦੀ, ਮੇਰਾ ਜੱਟ ਰੱਖਦਾ। ਉਹ ਵੱਡੀਆਂ ਨੇ ਗੱਲਾਂ, ਵੱਡੇ ਸ਼ੌਕ ਜੱਟ ਦੇ, ਰੱਬ ਵਿੱਚ ਰੱਖੇ 45 ਬੋਰ ਨੂੰ। ਜੱਟ ਪਿੰਡ ਬੜੇ ਵਾਲਾ ਕਿਹਨੇ ਆਖਣਾ, ਕਹਿੰਦਾ ਕੁੜੇ ਆਪਾਂ ਨਾ ਦਿਖਾਇਆ ਲੋਰ ਨੂੰ। ਹਰ ਕੰਮ ਗੱਭਰੂ ਦਾ ਹੁੰਦਾ ਫੋਨ ਤੇ, ਹੱਥ ਵਿੱਚ ਸਰਕਾਰ ਰੱਖਦਾ। ਜੱਟੀ ਸੀਨੇ ਵਿੱਚ ਸ਼ੇਰ ਜਿੱਡਾ, ਦਿਲ ਰੱਖਦੀ
ਮੇਰਾ ਜੱਟ, ਮੇਰਾ ਜੱਟ, ਮੇਰਾ ਜੱਟ ਹਥਿਆਰ ਰੱਖਦਾ।
ਜੱਟੀ ਸੀਨੇ ਵਿੱਚ ਸ਼ੇਰ ਜਿੱਡਾ, ਦਿਲ ਰੱਖਦੀ ਮੇਰਾ ਜੱਟ
ਹਥਿਆਰ ਰੱਖਦਾ।
ਉਹ ਜਿਹੜੇ ਕੰਮਾਂ ਤੋਂ ਤੋਬਾ ਕਰੇ ਦੁਨੀਆ, ਉਹੀਓ ਕੰਮ ਕਰੇ ਮੇਰੇ ਵਾਲਾ ਯਾਰ ਨੀ। ਜਿਹੜੇ ਕੰਮਾਂ ਤੋਂ ਤੋਬਾ ਕਰੇ ਦੁਨੀਆ, ਉਹੀਓ ਕੰਮ ਕਰੇ ਮੇਰੇ ਵਾਲਾ ਯਾਰ ਨੀ। ਮੈਨੂੰ ਵੀ ਇਹ ਥੋੜਾ ਟਾਈਮ ਦਿੰਦਾ ਲਾਈਫ 'ਚ, ਯਾਰਾਂ ਨਾਲ ਵੀ ਇਹ ਲੁੱਟਦਾ ਬਹਾਰ। ਮੈਨੂੰ ਕਿਸੇ ਕੰਮ ਤੋਂ ਨਾ ਰੋਕ ਟੋਕ, ਗੱਭਰੂ ਦੀ ਪੂਰਾ ਇਤਬਾਰ ਰੱਖਦਾ। ਜੱਟੀ ਸੀਨੇ ਵਿੱਚ ਸ਼ੇਰ ਜਿੱਡਾ, ਦਿਲ ਰੱਖਦੀ
ਮੇਰਾ ਜੱਟ, ਮੇਰਾ ਜੱਟ, ਮੇਰਾ ਜੱਟ ਹਥਿਆਰ ਰੱਖਦਾ।
ਉਹ ਜੱਟੀ ਸੀਨੇ ਵਿੱਚ ਸ਼ੇਰ ਜਿੱਡਾ, ਦਿਲ ਰੱਖਦੀ
ਮੇਰਾ ਜੱਟ ਹਥਿਆਰ
ਰੱਖਦਾ। ਉਹ ਬੈਂਡ ਬਾਜਿਆਂ ਦੇ ਨਾਲ ਫੇਰ ਗੂੰਜਣੇ, ਜਦੋਂ ਨੂੰ ਵੀ ਆਉਣ ਤੈਨੂੰ ਜੱਟ ਆਊਗਾ। ਲੱਗੂ ਕਹਿੰਦਾ ਖਾੜਾ ਬਿੱਲੋ ਜੇ ਜੀ ਬੈਂਸ ਦਾ, ਬਿੱਟੀਏ ਨੀ ਜੱਟ ਦਾ ਨਾਮ ਆਊਗਾ। ਲਫ਼ਜ਼ਾਂ ਦੇ ਵਿੱਚ ਮੈਥੋਂ ਹੋਵੇ ਨਾ ਬਿਆਨ, ਕਿੰਨਾ ਖੁਸ਼ ਸਰਦਾਰ ਰੱਖਦਾ। ਜੱਟੀ ਸੀਨੇ ਵਿੱਚ ਸ਼ੇਰ ਜਿੱਡਾ, ਦਿਲ ਰੱਖਦੀ
ਮੇਰਾ ਜੱਟ, ਮੇਰਾ ਜੱਟ, ਮੇਰਾ ਜੱਟ ਹਥਿਆਰ ਰੱਖਦਾ।
ਜੱਟੀ ਸੀਨੇ ਵਿੱਚ ਸ਼ੇਰ ਜਿੱਦਾਂ ਦਿਲ ਰੱਖਦੀ,
ਮੇਰਾ ਜੱਟ ਹਥਿਆਰ ਰੱਖਦਾ।
ਜੱਟੀ ਸੀਨੇ ਵਿੱਚ ਸ਼ੇਰ ਜਿੱਦਾਂ ਦਿਲ ਰੱਖਦੀ,
ਮੇਰਾ ਜੱਟ ਹਥਿਆਰ ਰੱਖਦਾ।
ਮੇਰਾ ਜੱਟ ਹਥਿਆਰ ਰੱਖਦਾ।
ਰੱਖਦਾ।